ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲੁਧਿਆਣੇ ਦੇ ਵਿੱਚ ਇੱਕ ਇਕੱਠ ਕੀਤਾ ਗਿਆ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਹੈ ਕਿ ਜਿਹੜੀ ਚੌਵੀ ਹਜ਼ਾਰ ਏਕੜ ਜ਼ਮੀਨ ਸਰਕਾਰ ਨੇ ਐਕਵਾਇਰ ਕਰਨੀ ਆ ਅਰਬਨ ਸਟੇਟ ਬਣਾਉਣ ਦੇ ਵਾਸਤੇ ਲੁਧਿਆਣਾ ਔਰ ਮੋਗਾ ਏਰੀਏ ਦੇ ਵਿੱਚ, ਉਹ ਕਹਿੰਦੇ ਕਿ ਸਰਾਸਰ ਕਿਸਾਨਾਂ ਦੇ ਨਾਲ ਧੱਕਾ ਹੈ, ਅਸੀਂ ਹੋਣ ਨਹੀਂ ਦੇਣਾ, ਔਰ ਉਹਨਾਂ ਨੇ ਇੱਕ ਵੱਡਾ ਪ੍ਰਦਰਸ਼ਨ ਕੀਤਾ। ਮੇਰੇ ਨਾਲ ਕੰਗ ਸਾਹਿਬ ਨੇ, ਐਮਪੀ ਸਾਹਿਬ ਨੇ। ਕੰਗ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੇ ਵੱਡਾ ਇਕੱਠ ਕਰ ਲਿਆ ਲੁਧਿਆਣੇ ਦੇ ਵਿੱਚ ਹੀ, ਜਿੱਥੇ ਇਲੈਕਸ਼ਨ ਹੈ ਉੱਥੇ ਉਹ ਇਸ ਗੱਲ ਨੂੰ ਪ੍ਰਚਾਰ ਰਿਹਾ ਹੈ ਕਿ ਸਰਕਾਰ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ, ਚੌਵੀ ਹਜ਼ਾਰ ਏਕੜ ਜ਼ਮੀਨ ਐਕਵਾਇਰ ਨਹੀਂ ਕਰਨ ਦੇਣੀ।
ਦੇਖੋ, ਜੋ ਮਰਜ਼ੀ ਕਹੀ ਜਾਣ, ਪੰਜਾਬ ਸਰਕਾਰ ਦਾ ਤੇ ਮਕਸਦ ਇਹ ਆ ਵੀ ਮੈਂ ਲੋਕਾਂ ਦੀ ਬਿਹਤਰੀ ਲਈ ਜਿਹੜਾ ਅਰਬਨਾਈਜੇਸ਼ਨ ਕੀਤਾ ਜਾਵੇ ਔਰ ਲੋਕਾਂ ਦੀ ਸਹਿਮਤੀ ਨਾਲ ਕੀਤਾ ਜਾਵੇ। ਇਹ ਕੋਈ ਅਕਾਲੀ ਦਲ ਵਾਲੀ ਸਰਕਾਰ ਵਾਲਾ ਥੋੜ੍ਹੀ ਆ ਵੀ ਪਹਿਲਾਂ ਆਪ ਜ਼ਮੀਨਾਂ ਲੈ ਲਓ, ਬਾਅਦ 'ਚ ਉੱਥੇ ਸ਼ਹਿਰ ਕੱਟ ਦਿਓ ਤੇ ਫਿਰ ਆਪਣਾ ਪ੍ਰੋਫਿਟ ਕਮਾ ਲਓ। ਇਹ ਤੇ ਬਿਲਕੁਲ ਜਿਹੜਾ ਆ ਪੰਜਾਬ ਦੇ ਲੋਕਾਂ ਦੇ ਭਵਿੱਖ ਨੂੰ ਧਿਆਨ 'ਚ ਰੱਖ ਕੇ, ਉਹਨਾਂ ਦੀ ਜ਼ਰੂਰਤ ਦੇ ਹਿਸਾਬ ਨਾਲ ਔਰ ਉਹਨਾਂ ਦੀ ਸਹਿਮਤੀ ਨਾਲ ਨਵੀਂ ਅਰਬਨਾਈਜੇਸ਼ਨ ਕਰਨ ਦੀ ਯੋਜਨਾ ਪੰਜਾਬ ਸਰਕਾਰ ਦੀ।
ਉਹ ਕਹਿ ਰਹੇ ਕਿ ਜਿਹੜੀਆਂ ਇਸ ਤੋਂ ਪਹਿਲਾਂ ਵੀ ਉਹ ਕਹਿੰਦੇ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਦਰਬਾਰਾ ਸਿੰਘ ਹੋਰਾਂ ਨੇ ਵੀ ਇੱਕ ਬਣਾਈ ਸੀ ਸੌ ਏਕੜ ਦੇ ਵਿੱਚ, ਆਬਾਦ ਨਹੀਂ ਹੋਈ। ਕਹਿੰਦੇ ਇਹ ਸਿਰਫ ਤੇ ਸਿਰਫ ਉਹ ਕਹਿ ਰਹੇ ਨੇ, ਸਿੱਧੇ ਤੌਰ ਤੇ ਇਲਜ਼ਾਮ ਬਲਵਿੰਦਰ ਸਿੰਘ ਭੂੰਦੜ ਹੋਰੀ ਲਾ ਰਿਹਾ ਹੈ ਕਿ ਤੁਸੀਂ ਭਗਵੰਤ ਮਾਨ ਹੋਰਾਂ ਦੇ ਮੋਢੇ ਤੇ ਰੱਖ ਕੇ ਕੇਜਰੀਵਾਲ ਸਾਹਿਬ ਚਲਾ ਨਹੀਂ ਸਕਦੇ, ਤੁਸੀਂ ਆਪਣਾ ਬਿਜ਼ਨਸ ਇੱਧਰ ਸੈੱਟ ਕਰਨਾ ਚਾਹੁੰਦੇ ਹੋ, ਇਸ ਕਰਕੇ ਸਾਰਾ ਕੁਝ ਕਿਉਂਕਿ ਉਹ ਪ੍ਰਚਾਰਿਆ ਜਾ ਰਿਹਾ।
ਕੋਈ ਉਹ ਬੇਫਜ਼ੂਲ ਗੱਲਾਂ ਹੈ ਜੀ, ਕੋਈ ਉਹ 'ਚ ਸੱਚਾਈ ਨਹੀਂ ਹੈ। ਅਸੀਂ ਜੋ ਪੰਜਾਬ ਦੀ ਸਰਕਾਰ, ਭਗਵੰਤ ਮਾਨ ਸਾਹਿਬ ਦੀ ਸਰਕਾਰ, ਲੋਕ ਪੀਪਲ ਵੈਲਫੇਅਰ ਦੇ ਔਰ ਉਹਨਾਂ ਦੇ ਧਿਆਨ 'ਚ ਰੱਖ ਕੇ ਹੀ ਸਾਰੇ ਫੈਸਲੇ ਲੈ ਰਹੇ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲੁਧਿਆਣੇ ਦੇ ਵਿੱਚ ਇੱਕ ਇਕੱਠ ਕੀਤਾ ਗਿਆ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਹੈ ਕਿ ਜਿਹੜੀ ਚੌਵੀ ਹਜ਼ਾਰ ਏਕੜ ਜ਼ਮੀਨ ਸਰਕਾਰ ਨੇ ਐਕਵਾਇਰ ਕਰਨੀ ਆ ਅਰਬਨ ਸਟੇਟ ਬਣਾਉਣ ਦੇ ਵਾਸਤੇ ਲੁਧਿਆਣਾ ਔਰ ਮੋਗਾ ਏਰੀਏ ਦੇ ਵਿੱਚ, ਉਹ ਕਹਿੰਦੇ ਕਿ ਸਰਾਸਰ ਕਿਸਾਨਾਂ ਦੇ ਨਾਲ ਧੱਕਾ ਹੈ, ਅਸੀਂ ਹੋਣ ਨਹੀਂ ਦੇਣਾ, ਔਰ ਉਹਨਾਂ ਨੇ ਇੱਕ ਵੱਡਾ ਪ੍ਰਦਰਸ਼ਨ ਕੀਤਾ। ਮੇਰੇ ਨਾਲ ਕੰਗ ਸਾਹਿਬ ਨੇ, ਐਮਪੀ ਸਾਹਿਬ ਨੇ। ਕੰਗ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੇ ਵੱਡਾ ਇਕੱਠ ਕਰ ਲਿਆ ਲੁਧਿਆਣੇ ਦੇ ਵਿੱਚ ਹੀ, ਜਿੱਥੇ ਇਲੈਕਸ਼ਨ ਹੈ ਉੱਥੇ ਉਹ ਇਸ ਗੱਲ ਨੂੰ ਪ੍ਰਚਾਰ ਰਿਹਾ ਹੈ ਕਿ ਸਰਕਾਰ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ, ਚੌਵੀ ਹਜ਼ਾਰ ਏਕੜ ਜ਼ਮੀਨ ਐਕਵਾਇਰ ਨਹੀਂ ਕਰਨ ਦੇਣੀ।
ਦੇਖੋ, ਜੋ ਮਰਜ਼ੀ ਕਹੀ ਜਾਣ, ਪੰਜਾਬ ਸਰਕਾਰ ਦਾ ਤੇ ਮਕਸਦ ਇਹ ਆ ਵੀ ਮੈਂ ਲੋਕਾਂ ਦੀ ਬਿਹਤਰੀ ਲਈ ਜਿਹੜਾ ਅਰਬਨਾਈਜੇਸ਼ਨ ਕੀਤਾ ਜਾਵੇ ਔਰ ਲੋਕਾਂ ਦੀ ਸਹਿਮਤੀ ਨਾਲ ਕੀਤਾ ਜਾਵੇ। ਇਹ ਕੋਈ ਅਕਾਲੀ ਦਲ ਵਾਲੀ ਸਰਕਾਰ ਵਾਲਾ ਥੋੜ੍ਹੀ ਆ ਵੀ ਪਹਿਲਾਂ ਆਪ ਜ਼ਮੀਨਾਂ ਲੈ ਲਓ, ਬਾਅਦ 'ਚ ਉੱਥੇ ਸ਼ਹਿਰ ਕੱਟ ਦਿਓ ਤੇ ਫਿਰ ਆਪਣਾ ਪ੍ਰੋਫਿਟ ਕਮਾ ਲਓ। ਇਹ ਤੇ ਬਿਲਕੁਲ ਜਿਹੜਾ ਆ ਪੰਜਾਬ ਦੇ ਲੋਕਾਂ ਦੇ ਭਵਿੱਖ ਨੂੰ ਧਿਆਨ 'ਚ ਰੱਖ ਕੇ, ਉਹਨਾਂ ਦੀ ਜ਼ਰੂਰਤ ਦੇ ਹਿਸਾਬ ਨਾਲ ਔਰ ਉਹਨਾਂ ਦੀ ਸਹਿਮਤੀ ਨਾਲ ਨਵੀਂ ਅਰਬਨਾਈਜੇਸ਼ਨ ਕਰਨ ਦੀ ਯੋਜਨਾ ਪੰਜਾਬ ਸਰਕਾਰ ਦੀ।
ਉਹ ਕਹਿ ਰਹੇ ਕਿ ਜਿਹੜੀਆਂ ਇਸ ਤੋਂ ਪਹਿਲਾਂ ਵੀ ਉਹ ਕਹਿੰਦੇ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਦਰਬਾਰਾ ਸਿੰਘ ਹੋਰਾਂ ਨੇ ਵੀ ਇੱਕ ਬਣਾਈ ਸੀ ਸੌ ਏਕੜ ਦੇ ਵਿੱਚ, ਆਬਾਦ ਨਹੀਂ।